ਮੈਲ ਗੁਮਾਨ, ਆਹ ਸਰੀਰ ਦਾ ਇਸ਼ਨਾਨ ਕਰੋ ਨਾ ਕਰੋ, ਤੁਹਾਡੀ ਮਰਜ਼ੀ। ਬਸ ਦਰਗਾਹ ਵਿੱਚ ਸ੍ਰੇਸ਼ਟ ਇੱਥੇ ਵੀ ਤੇ ਪਰਲੋਕ ਅੱਗੇ ਜਾ ਕੇ ਵੀ ਉਹੀ ਸ੍ਰੇਸ਼ਟ ਉੱਚੇ ਤੇ ਸੁੱਚੇ ਪੁਰਸ਼ ਗਿਣੇ ਜਾਣਗੇ। ਤੂੰ ਤਾਂ ਛੱਡ ਦੇ ਪਖੰਡ ਮਨਾ ਮੇਰਿਆ। ਤੂੰ ਤਾਂ ਛੱਡ ਦੇ ਪਖੰਡ ਮਨਾ ਮੇਰਿਆ। ਅੱਜ ਐਸੇ ਮਹਾਂਪੁਰਸ਼ਾਂ ਦੇ ਜਨਮ ਦਿਹਾੜੇ ਨੂੰ ਇਕੱਤਰ ਹੋਇਆਂ ਦੇਖ ਕੇ, ਜਿਨ੍ਹਾਂ ਨੇ ਜੀਵਨ ਦੇ ਵਿੱਚ ਕੋਈ ਪ੍ਰਕਾਸ਼ ਕੋਟ ਸ਼ੁਕਰਾਨਾ, ਧੰਨਵਾਦ। ਪ੍ਰਕਾਸ਼ਮਾਨ ਹੋ ਕੇ ਦਰਸ਼ਨ ਦੀਦਾਰੇ ਦੇ ਰਹੇ ਨੇ, ਹਾਰਦਿਕ ਹੀ ਤਹਿ ਦਿਲੋਂ ਧੰਨਵਾਦ।
ਬਾਬਾ ਜੀ, ਕੀ ਨਾਮ ਆਪਣਾ?
ਸਰ ਜੀ, ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਜਿਹੜੇ ਅੱਜ ਦਾ ਸਮਾਗਮ ਹੋ ਰਿਹਾ, ਇਹਦੇ ਬਾਰੇ ਦੱਸ ਦਿਓ।
ਇਹ ਸਰ ਜੀ, ਇਹ ਪਾਵਨ ਸਥਾਨ ਬ੍ਰਹਮ ਗਿਆਨੀ ਸ੍ਰੀਮਾਨ ਸੱਚਖੰਡ ਵਾਸੀ ਸੰਤ ਬਾਬਾ ਬੱਗਾ ਸਿੰਘ ਜੀ ਮਹਾਰਾਜ, ਉਹਨਾਂ ਨੇ ਇਸ ਨਗਰ ਨੂੰ ਭਾਗ ਲਾਏ ਨੇ। ਉਹਨਾਂ ਤੋਂ ਬਾਅਦ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਸੰਪੂਰਨ ਸਿੰਘ ਜੀ ਮਹਾਰਾਜ, ਇਸ ਸਮੇਂ ਮੌਜੂਦਾ ਮਹਾਂਪੁਰਖ ਸ੍ਰੀਮਾਨ ਸੰਤ ਬਾਬਾ ਮਨਜੀਤ ਸਿੰਘ ਜੀ, ਬਹੁਤ ਚੜ੍ਹਦੀ ਕਲਾ ਦੇ ਵਿੱਚ ਗੁਰੂ ਸਾਹਿਬਾਨਾਂ ਦੇ ਪਾਵਨ ਦਿਹਾੜੇ ਮਨਾਏ ਜਾਂਦੇ ਨੇ। ਵਿਸਾਖੀ ਦਾ ਪਾਵਨ ਦਿਹਾੜਾ ਮਨਾਇਆ ਜਾਂਦਾ। ਸੰਗਤਾਂ ਨੂੰ ਗੁਰੂ ਚਰਨਾਂ ਦੇ ਨਾਲ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੋੜਨ ਵਾਸਤੇ ਅੱਜ ਦਾ ਜਿਹੜਾ ਸਮਾਗਮ ਹੈ, ਇਹ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੱਗਾ ਸਿੰਘ ਜੀ ਮਹਾਰਾਜ, ਉਹਨਾਂ ਦਾ ਪਾਵਨ ਆਗਮਨ ਦਿਹਾੜਾ, ਜਨਮ ਦਿਹਾੜਾ ਮਨਾਇਆ ਜਾ ਰਿਹਾ। ਪਰਸੋਂ ਦੇ ਰੋਜ਼ ਤੋਂ ਰੱਬੀ ਗੁਰਬਾਣੀ ਦੇ ਪ੍ਰਵਾਹ ਚੱਲੇ ਨੇ। ਸਵੇਰ ਵੇਲੇ ਭੋਗ ਪਏ ਨੇ। ਸਵੇਰ ਵੇਲੇ ਤੋਂ ਬਹੁਤ ਸਤਿਕਾਰਯੋਗ ਮਹਾਂਪੁਰਖ ਸੰਗਤਾਂ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਨਿਹਾਲ ਕਰ ਰਹੇ ਨੇ ਜੀ।
ਬਾਬਾ ਜੀ, ਕਿੰਨੇ ਸਾਲਾਂ ਤੋਂ ਸਮਾਗਮ ਹੈ? ਕਿੰਨੇ ਸਾਲ ਹੋ ਗਏ?
ਇਹ ਸਰ ਜੀ ਤਕਰੀਬਨ 70 ਤੋਂ ਲੈ ਕੇ ਲਗਾਤਾਰ ਹੀ ਚੱਲ ਰਿਹਾ ਜੀ। ਹਾਂਜੀ।
ਪਿੰਡ ਦਾ ਨਾਮ ਲੈ ਦਿਓ, ਜ਼ਿਲ੍ਹੇ ਦਾ ਨਾਮ ਲੈ ਦਿਓ।
ਹਾਂਜੀ, ਇਸ ਪਿੰਡ ਦਾ ਨਾਮ ਨਗਰ ਡੋਗਰਾਂਵਾਲ ਜੀ, ਜ਼ਿਲ੍ਹਾ ਕਪੂਰਥਲਾ ਜੀ।
ਹਾਂਜੀ, ਗੁਰਦੁਆਰਾ ਗੁਰੂ ਨਾਨਕਪੁਰਾ ਸਾਹਿਬ ਜੀ। ਹਾਂਜੀ।
ਗ੍ਰਾਮ ਪੰਚਾਇਤ NRI ਭਰਾਵਾਂ ਦਾ ਕਿੰਨਾ ਕੁ ਸਹਿਯੋਗ ਰਿਹਾ?
ਇਹ ਜੀ ਸਾਰੀਆਂ ਇਲਾਕੇ ਦੀਆਂ ਸੰਗਤਾਂ ਜਿੱਦਾਂ ਵੀ ਬਾਬਾ ਜੀ ਸੇਵਾ ਤੇ ਹੁਕਮ ਕਰਦੇ ਆ, ਸਾਰੀ ਸੰਗਤ ਵੱਧ ਚੜ੍ਹ ਕੇ ਹਾਜ਼ਰੀ ਭਰਦੀ ਆ। ਸੰਗਤਾਂ, ਬੀਬੀਆਂ, ਭੈਣਾਂ, ਜੋ ਵੀ ਇਲਾਕੇ ਦੀਆਂ ਸੰਗਤਾਂ ਬਾਹਰਲੀਆਂ ਕੰਟਰੀਆਂ ਚੋਂ ਮਹਾਂਪੁਰਖਾਂ ਦੇ ਦਿਹਾੜੇ ਤੇ, ਗੁਰੂ ਸਾਹਿਬਾਨਾਂ ਦੇ ਪਾਵਨ ਦਿਹਾੜੇ ਤੇ ਹਾਜ਼ਰੀ ਭਰ ਕੇ ਬੜੇ ਪਿਆਰ ਦੇ ਨਾਲ ਸੇਵਾ ਦੇ ਵਿੱਚ ਹਾਜ਼ਰੀਆਂ ਭਰਦੀਆਂ।
ਠੀਕ ਹੈ, ਪ੍ਰਬੰਧ ਕੀ ਕੀ ਕੀਤੇ ਸੰਗਤਾਂ ਵਾਸਤੇ?
ਪ੍ਰਬੰਧ ਜੀ ਇੱਥੇ ਸਾਰੇ ਬਾਬਾ ਜੀ ਵੱਲੋਂ ਗੁਰੂ ਕੇ ਲੰਗਰ ਚੱਲਦੇ ਨੇ। ਪੰਡਾਲਾਂ ਦੇ ਵਿੱਚ ਗੁਰੂ ਕੇ ਜਿਹੜੇ ਦੀਵਾਨ ਜਿੱਥੇ ਸਜੇ ਨੇ, ਇੱਥੇ ਸਾਰਾ ਹੀ ਪ੍ਰਬੰਧ ਕੀਤਾ ਗਿਆ ਜੀ। ਸੌਣ ਦਾ ਪ੍ਰਬੰਧ ਹੈ, ਬਾਕੀ ਗੁਰੂ ਕੇ ਲੰਗਰ ਚੱਲਦੇ ਨੇ। ਸਵੇਰ ਨੂੰ ਜਿਹੜੇ ਆ ਚਾਹ ਪਕੌੜਿਆਂ ਦੇ ਲੰਗਰ ਚੱਲਦੇ ਆ ਜੀ। ਬਾਹਰ ਗੱਡੀਆਂ ਖੜੀਆਂ ਕਰਨ ਵਾਸਤੇ ਜੋ ਸਾਰੀ ਪਾਰਕਿੰਗ ਬਾਬਾ ਜੀ ਨੇ ਬਣਾਈ ਆ, ਸੇਵਾਦਾਰ ਜਿਹੜੇ ਉਹ ਵੱਖੋ ਵੱਖਰੀ ਡਿਊਟੀ ਬਾਬਾ ਜੀ ਨੇ ਲਾਈ ਹੈ। ਸਾਰੇ ਬੜੇ ਪਿਆਰ ਦੇ ਨਾਲ ਸੇਵਾ ਕਰਦੇ ਆ ਜੀ।
ਸਾਡੇ ਚੈਨਲ ਰਾਹੀਂ ਵੀ ਸੰਗਤਾਂ ਨੂੰ ਕੀ ਆਪਣਾ ਸੰਦੇਸ਼ ਦੇਣਾ ਚਾਹੋਗੇ?
ਹਾਂਜੀ, ਇਹੋ ਸੰਦੇਸ਼ ਆ ਜੀ, ਸਾਰੀਆਂ ਸੰਗਤਾਂ ਜਿਹੜੀਆਂ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੁੜਨ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੁੜਨ, ਅੰਮ੍ਰਿਤ ਵੇਲੇ ਗੁਰੂ ਬਾਬਾ ਜੀ ਦੀ ਬਾਣੀ ਪੜ੍ਹਨ ਤੇ ਗੁਰੂ ਚਰਨਾਂ ਦੇ ਨਾਲ ਜੁੜ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਸੰਗਤਾਂ ਗੁਰੂ ਵਾਲੇ ਬਣਨ।
ਬਹੁਤ ਬਹੁਤ ਮਿਹਰਬਾਨੀ।
Thank you ਜੀ।
ਇਹ ਜੋ ਸਮਾਗਮ ਸ੍ਰੀ 108 ਸੰਤ ਬਾਬਾ ਬੱਗਾ ਸਿੰਘ ਜੀ ਮਹਾਰਾਜ ਦਾ ਜਨਮ ਦਿਹਾੜਾ ਜਿਹੜਾ ਹੈ, ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸੰਤ ਬਾਬਾ ਮਨਜੀਤ ਸਿੰਘ ਡੋਗਰਾਂਵਾਲ ਵਾਲੇ ਦੀ ਰਹਿਨੁਮਾਈ ਵਿੱਚ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਹੀ ਮਨਾਇਆ ਜਾਂਦਾ ਹੈ। ਸੰਗਤਾਂ ਦੂਰੋਂ ਨੇੜਿਓਂ ਇਸ ਪਵਿੱਤਰ ਸਥਾਨ ਤੇ ਪਹੁੰਚਦੀਆਂ ਹਨ। ਜੋ ਉਹਨਾਂ ਦੀ ਸ਼ਰਧਾ ਭਾਵਨਾ ਹੁੰਦੀ ਹੈ, ਇੱਥੇ ਪੂਰੀ ਹੁੰਦੀ ਹੈ। ਮਹਾਂਪੁਰਸ਼ਾਂ ਦੀ ਬਚਨ ਮੰਨ ਕੇ, ਗੁਰੂ ਮਹਾਰਾਜ ਦਾ ਰੱਬੀ ਬਾਣੀ ਪੜ੍ਹ ਕੇ, ਸੇਵਾ ਕਰਕੇ ਆਪਣਾ ਜੀਵਨ ਸਫਲ ਕਰਦੇ ਹਨ। ਇੱਕ ਨਾਮ ਦਾ ਕੁੰਭ ਰਚਿਆ ਹੋਇਆ ਹੈ, ਕਿਉਂਕਿ ਸੰਤ ਬਾਬਾ ਬੱਗਾ ਸਿੰਘ ਮਹਾਰਾਜ ਨੇ ਇਸ ਪਵਿੱਤਰ ਸਥਾਨ ਤੇ ਤਪ ਕੀਤਾ ਹੈ। ਉਹਨਾਂ ਦਾ ਭੌਰਾ ਸਾਹਿਬ ਹੈ। ਉਹਨਾਂ ਨੇ ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੋੜਿਆ ਹੈ, ਆਪਣੇ ਨਾਲ ਨਹੀਂ ਜੋੜਿਆ।
ਮੇਰਾ ਨਾਮ ਬਲਦੇਵ ਸਿੰਘ ਹੈ। ਪਹਿਲਾਂ ਤਾਂ ਸਭ ਤੋਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਪਿੰਡ ਡੋਗਰਾਂਵਾਲ, ਗੁਰੂ ਨਾਨਕਪੁਰਾ ਗੁਰਦੁਆਰਾ ਸਾਹਿਬ ਦਾ ਨਾਮ ਹੈ ਜੀ। ਇਹ ਸੰਤ ਬਾਬਾ ਬੱਗਾ ਸਿੰਘ ਜੀ ਮਹਾਰਾਜ ਦਾ ਅੱਜ ਜਨਮ ਦਿਹਾੜਾ ਆ। ਸੰਗਤਾਂ ਬਹੁਤ ਸ਼ਰਧਾ ਨਾਲ ਮਨਾ ਰਹੀਆਂ ਹਨ। ਇੱਥੇ ਦੂਰੋਂ ਦੂਰੋਂ ਮਹਾਂਪੁਰਸ਼ ਵੀ ਆਏ ਨੇ, ਰਾਮਪੁਰੇ ਤੋਂ ਵੀ ਆਏ ਆ, ਅੰਮ੍ਰਿਤਸਰ ਸਾਹਿਬ ਤੋਂ ਵੀ ਆਏ ਆ। ਬੜੀ ਸੇਵਾ ਕਰਨ ਚੱਲਦੀ ਪਈ ਆ। ਮਹਾਰਾਜ ਨੇ ਕੁੰਭ ਰਚਿਆ ਏ, ਇੱਥੇ ਅੰਮ੍ਰਿਤ ਵੀ ਛਕਾਉਂਦੇ ਆ ਬਾਬਾ ਜੀ। ਬੜੀ ਕਿਰਪਾ ਹੈ ਮਹਾਰਾਜ ਦੀ। ਪੰਚਾਇਤ ਦਾ ਪੂਰਾ ਸਹਿਯੋਗ ਆ। ਬਾਬਾ ਜੀ ਜੋ ਕਹਿੰਦੇ ਨੇ, ਅਸੀਂ ਉਹਨਾਂ ਦੇ ਨਾਲ ਜੁੜਨੇ ਆ, ਗੱਲਬਾਤ ਕਰਨੇ ਆ, ਜਿਹੜਾ ਕੋਈ ਕੰਮ ਹੁੰਦਾ ਹੈ, ਉਹ ਕਰੀਦਾ ਆ ਕੇ ਬਾਬਾ ਜੀ ਨਾਲ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।